ਸਤਾਈ ਅਠਾਈ ਅਕਤੂਬਰ ਬਠਿੰਡਾ ਸਬਜ਼ੀ ਮੰਡੀ ਸੋਮਵਾਰ ਮੰਗਲਵਾਰ ਦਾ ਰੇਟ ਹੈ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਹਰੀ ਮਿਰਚ ਹੈਗੀ ਜੀ ਪੰਜਾਹ ਤੋਂ ਲੈ ਕੇ ਸੱਠ ਰੁਪਏ, ਪਾਲਕ ਹੈਗੀ ਜੀ ਪੰਜਾਹ ਰੁਪਏ, ਬਾਥੂ ਪੰਦਰਾਂ, ਸਾਗ ਹੈਗਾ ਜੀ ਪੱਚੀ ਰੁਪਏ ਤੇ ਧਨੀਆ ਹੈਗਾ ਜੀ ਪੰਜਾਹ ਰੁਪਏ। ਸ਼ਿਮਲਾ ਮਿਰਚ ਦੇ ਹਜੇ ਬਹੁਤ ਤੇਜ਼ੀ ਹੈ, ਇੱਕ ਸੌ ਵੀਹ ਰੁਪਏ। ਟਿੰਡਾ ਹੈਗਾ ਜੀ ਅੱਸੀ ਰੁਪਏ ਕਿਲੋ, ਤੋਰੀ ਹੈਗੀ ਜੀ ਪੰਜਾਹ ਰੁਪਏ, ਫਲੀ ਹੈਗੀ ਹੈ ਜੀ ਚਾਲੀ ਰੁਪਏ ਤੇ ਬੀਨ ਹੈਗੀ ਹੈ ਫਰਾਂਸ ਬੀਨ, ਇਹ ਹੈਗੀ ਜੀ ਤੀਹ ਰੁਪਏ। ਕੱਦੂ ਦੇ ਰੇਟ ਵਿੱਚ ਤੇਜ਼ੀ ਹੈ ਜੀ ਨੱਬੇ ਰੁਪਏ। ਭਿੰਡੀ ਹੈਗੀ ਹੈ ਜੀ ਚਾਲੀ ਤੋਂ ਲੈ ਕੇ ਪੰਜਾਹ, ਗੋਭੀ ਹੈਗੀ ਜੀ ਪੈਂਤੀ ਤੋਂ ਚਾਲੀ, ਅਰਬੀ ਹੈਗੀ ਜੀ ਪੈਂਤੀ ਤੋਂ ਚਾਲੀ, ਖੀਰਾ ਹੈਗਾ ਜੀ ਪੈਂਤੀ ਰੁਪਏ, ਲਾਲ ਟਮਾਟਰ ਪੱਚੀ ਤੋਂ ਤੀਹ ਰੁਪਏ, ਅਦਰਕ ਹੈਗਾ ਜੀ ਸੱਠ ਤੋਂ ਸੱਤਰ ਰੁਪਏ ਤੇ ਲਸਣ ਹੈਗਾ ਜੀ ਸੱਠ ਤੋਂ ਲੈ ਕੇ ਨੱਬੇ ਰੁਪਏ ਤੱਕ। ਅਲੱਗ-ਅਲੱਗ ਵੈਰਾਈਟੀ ਦੇ ਹਿਸਾਬ ਨਾਲ ਰੇਟ ਹੈ ਜੀ। ਆਲੂ ਰਿਹਾ ਜੀ ਤੇਰਾਂ ਤੋਂ ਲੈ ਕੇ ਪੰਦਰਾਂ ਰੁਪਏ ਤੱਕ ਤੇ ਪਿਆਜ਼ ਰਿਹਾ ਜੀ ਸੋਲਾਂ ਤੋਂ ਲੈ ਕੇ ਅਠਾਰਾਂ ਰੁਪਏ ਤੱਕ।